ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਅੱਜ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆਹ ਸਾਡੀ ਯਾਤਰਾ ਜਿਹੜੀ ਅਸੀਂ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤੀ ਹੋਈ, ਕੇਸ਼ਗੜ੍ਹ ਸਾਹਿਬ ਤੋਂ, ਉਹ ਜਿਹੜੀ ਯਾਤਰਾ ਹੁੰਦੀ ਹੋਈ ਅੱਜ ਭੂੰਦੜ ਪਿੰਡ ਪਹੁੰਚ ਗਏ, ਜਿਹੜੇ ਮੁਕਤਸਰ ਜ਼ਿਲ੍ਹੇ ਦਾ ਇਲਾਕਾ ਹੈਗਾ। ਇੱਥੇ ਅਸੀਂ ਯਾਤਰਾ ਜਿਹੜੇ ਜਦੋਂ ਪਹੁੰਚੇ ਹੈਗੇ ਇੱਥੇ, ਅ, ਜਦੋਂ ਪਹੁੰਚੇ ਸੀ ਇੱਥੇ ਗੁਰਦੁਆਰਾ ਸਾਹਿਬ 'ਚ ਅਸੀਂ ਦਰਸ਼ਨ ਕੀਤੇ ਦਸਵੇਂ ਪਾਤਸ਼ਾਹ ਸਥਾਨ ਤੇ। ਤੇ ਬਾਬਾ ਭੂੰਦੜ ਜੀ ਜਗ੍ਹਾ ਹੈਗੀ ਹੈ, ਬੜੀ ਪੁਰਾਤਨ ਜਗ੍ਹਾ ਹੈਗੀ ਹੈ। ਤੇ ਇੱਥੇ ਕਹਿੰਦੇ ਵੀ ਪੁਰਾਣੀ ਵਣਾਂ ਦੀ ਝਿੜੀ ਸੀ ਬਹੁਤ ਤਕੜੀ, ਤੇ ਇੱਥੇ ਵਣ ਹੁੰਦੇ ਸੀ ਬਹੁਤ ਜ਼ਿਆਦਾ ਇਲਾਕੇ ਦੇ ਵਿੱਚ। ਤਾਂ ਇਹ ਪੁਰਾਣੇ ਸਮੇਂ ਦੀਆਂ ਗੱਲਾਂ ਕਿ ਹੁਣ ਕੁਛ ਜਿਹੜਾ ਪਿੱਛੇ ਸਾਡੇ ਤੁਸੀਂ ਦੇਖ ਰਹੇ ਹੋ ਵਣ, ਹਜੇ ਵੀ ਉਸ ਉਸ ਝਿੜੀ ਦਾ ਇੱਕ ਅੰਸ਼ ਜਿਹੜਾ ਹੈਗਾ ਆਪਣਾ ਵਣ ਮੌਜੂਦ ਹੈ ਇੱਥੇ। ਤਾਂ ਜਿਹੜਾ ਇਤਿਹਾਸ ਹੈਗਾ, ਸਾਡੇ ਨਾਲ ਭਾਈ ਚਰਨਜੀਤ ਸਿੰਘ ਜੀ ਅ, ਇੱਥੋਂ ਦੇ ਅ, ਬਾਬਾ ਜੀ ਖੜ੍ਹੇ ਆ, ਉਹ ਕਹਿਣ ਉਹ ਸਾਡੇ ਨਾਲ ਸਾਂਝਾ ਕਰਨਗੇ ਜਿਹੜਾ ਇਤਿਹਾਸ ਜਿਹੜਾ ਸਾਡਾ ਹੈਗਾ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਦੀ ਸਾਂਝ ਤੋਂ ਬਾਅਦ ਜੀ ਇਹ ਇਤਿਹਾਸ ਜੀ ਬਣਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੋਂ ਲੈ ਕੇ ਬਾਬਾ ਭੂੰਦੜ ਜੀ ਨੇ ਤਪੱਸਿਆ ਕੀਤੀ ਸੀਗੀ ਜੀ ਇੱਥੇ।
ਹਾਂਜੀ। ਹਾਂਜੀ।
ਪੰਜ ਸੌ ਸਾਲ ਦੇ ਆਰਜਾ ਸੀ ਉਹਨਾਂ ਦੀ।
ਹਾਂਜੀ।
ਅਤੇ ਉਸ ਦੇ ਮੁਤਾਬਕ ਇਹਨਾਂ ਨੇ ਮਤਲਬ ਗੁਰੂ ਨਾਨਕ ਪਾਤਸ਼ਾਹ ਜੀ ਵੀ ਚੱਲ ਕੇ ਇਹਨਾਂ ਕੋਲੇ ਆਏ ਸਨ ਜੀ।
ਸਤਿ ਬਚਨ ਜੀ।
ਅਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਸੇਵਾ ਕੀਤੀ ਬ- ਗੁਰੂ ਨਾਨਕ ਪਾਤਸ਼ਾਹ ਸਾਹਿਬ ਦੀ।
ਹਾਂਜੀ।
ਅਤੇ ਉਹਨਾਂ ਨੇ ਫਿਰ ਇਹਨਾਂ ਨੂੰ ਵਰਦਾਨ ਵੀ ਬਖਸ਼ਿਸ਼ ਕੀਤਾ ਜੀ, ਵਰਦਾਨ ਦਿੱਤਾ।
ਸਤਿ ਬਚਨ ਜੀ।
ਅਤੇ ਉਹਨਾਂ ਨੇ ਫਿਰ ਇਹਨਾਂ ਨੇ ਉਹਨਾਂ ਨੂੰ ਬਚਨ ਬਿਲਾਸ ਹੋਏ, ਜੋ ਉਹਨਾਂ ਦੇ ਬਚਨ ਬਿਲਾਸ ਇਹਨਾਂ ਨਾਲ ਹੋਏ ਬਾਬਾ ਭੂੰਦੜ ਜੀ ਸਾਹਿਬ ਨਾਲ।
ਹਾਂਜੀ।
ਅਤੇ ਇਹਨਾਂ ਨੇ ਫਿਰ ਉਹਨਾਂ ਨੂੰ ਬੇਨਤੀ ਕੀਤੀ ਵੀ ਗੁਰੂ ਸਾਹਿਬ ਜੀ, ਮਤਲਬ ਇਸ ਤੋਂ ਬਾਅਦ ਵੀ ਮੈਂ ਇੱਥੇ ਸੇਵਾ ਕੀਤੀ ਹੈ, ਆਪਣੇ ਜੋ ਨਾਮ ਸਿਮਰਨ ਜਪਿਆ, ਅਤੇ ਮੇਰਾ ਕੋਈ ਰਹਿਣਾ ਚਾਹੀਦਾ ਜੀ ਨਿਸ਼ਾਨ।
ਹਾਂਜੀ।
ਉਹ ਕਹਿੰਦੇ ਜੀ ਵੀ ਅਸੀਂ ਦਸਵੇਂ ਜਾਮੇ 'ਚ ਆਉਣਾ।
ਹਾਂਜੀ।
ਅਤੇ ਉਹਨਾਂ ਨੇ ਦੁੱਧ ਦਾ ਗੱਫਾ ਛਕਾਇਆ ਜੀ ਉਹਨਾਂ ਨੂੰ, ਬਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਅਤੇ ਸੇਵਾ ਕੀਤੀ ਜੀ।
ਸਤਿ ਬਚਨ ਜੀ।
ਅਤੇ ਉਹਨਾਂ ਨੇ ਫਿਰ ਬਚਨ ਕੀਤੇ ਸਨ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਾ ਭੂੰਦੜ ਸਾਹਿਬ ਜੀ ਨੂੰ।
ਹਾਂਜੀ। ਹਾਂਜੀ।
ਅਤੇ ਉਹਨਾਂ ਨੇ ਫਿਰ ਬਚਨ ਕਰਕੇ ਅਤੇ ਇਹਨਾਂ ਨੂੰ ਕਿਹਾ ਵੀ ਅਸੀਂ ਦਸਵੇਂ ਜਾਮੇ 'ਚ ਆਉਣਾ ਅਤੇ ਉਦੋਂ ਤੁਹਾਥੋਂ ਸੇਵਾ ਲੈਣੀ ਹੈ ਜੀ।
ਹਾਂਜੀ।
ਬਾਬਾ ਜੀ ਨੇ ਕਿਹਾ ਵੀ ਇਹਨੇ ਆਰਜਾ ਮੇਰੀ ਪੰਜ ਸੌ ਮਤਲਬ ਬਿਰਧ ਅਵਸਥਾ ਜੀ ਪਹਿਲਾਂ ਹੀ।
ਪਹਿਲਾਂ ਹੀ ਬਿਰਧ ਹਾਂ ਹਾਂਜੀ, ਪਹਿਲਾਂ ਹੀ ਬਿਰਧ ਹਾਂਜੀ।
ਹਾਂਜੀ, ਅਤੇ ਮੈਂ ਮੈਂ ਇੰਨਾ ਚਿਰ ਮਤਲਬ ਕਿਵੇਂ ਆਪਾਂ ਮੈਂ ਸਮਾਂ ਬਤੀਤ ਕਰਾਂਗੇ ਜੀ।
ਕਿਵੇਂ ਸਮਾਂ ਬਤੀਤ ਕਰਾਂਗੇ? ਹਾਂਜੀ।
ਉਹਨਾਂ ਨੇ ਫਿਰ ਬਚਨ ਕੀਤੇ ਜੀ ਵੀ ਅੱਜ ਤੋਂ ਬਾਅਦ ਤੁਸੀਂ ਇਸੇ ਅਵਸਥਾ 'ਚ ਹੀ ਰਹੋਗੇ ਜੀ।
ਅੱਛਾ ਜੀ।
ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਜਦੋਂ ਜੰਗਾਂ ਲੜਦੇ ਆਏ ਜੀ ਅਤੇ ਫਿਰ ਇੱਥੇ, ਹਾਂਜੀ, ਖਿਦਰਾਣੇ ਦੀ ਢਾਬ ਤੋਂ ਬਾਅਦ ਇੱਥੇ ਰੁਪਾਣੇ ਹੁੰਦੇ ਹੋਏ, ਅਤੇ ਰੁਪਾਣਾ ਵੀ ਗੁਰੂ ਘਰ ਬਣਿਆ ਹੋਇਆ ਜੀ ਉਹਨਾਂ ਦੀ ਯਾਦ 'ਚ।
ਇਸ ਪਿੰਡ ਪਹੁੰਚੇ। ਹਾਂਜੀ। ਹਾਂਜੀ। ਹਾਂਜੀ।
ਅਤੇ ਫਿਰ ਇੱਥੇ ਆਏ ਜੀ। ਇੱਥੇ ਮਤਲਬ ਗੁਰੂ ਸਾਹਿਬ ਨੇ ਆ ਕੇ ਚਰਨ ਪਾਏ ਜਦੋਂ, ਅਤੇ ਬਾਬਾ ਜੀ ਨੂੰ ਯਾਦ ਕੀਤਾ ਜੀ।
ਹਾਂਜੀ। ਅੱਛਾ ਜੀ।
ਅਤੇ ਫਿਰ ਬਾਬਾ ਜੀ ਉਹਨਾਂ ਕੋਲ ਗਏ, ਗੁਰਸਿੱਖਾਂ ਨੇ ਜੋ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਬਚਨ ਬਿਲਾਸ ਕੀਤੇ ਜੀ।
ਹਾਂਜੀ।
ਅਤੇ ਫਿਰ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਆਪਣਾ ਬਾਬਾ ਜੀ ਲਿਆਓ ਜਿਹੜੇ ਬਚਨ ਕੀਤੇ ਸਨ ਪਹਿਲੇ ਪਾਤਸ਼ਾਹੀ ਵੇਲੇ, ਅਤੇ ਫਿਰ ਦੁੱਧ ਦਾ ਗੱਫਾ ਜਿਹੜਾ ਸੀ ਅਸੀਂ ਬਚਨ ਕਰਕੇ ਗਏ ਸੀ ਉਹ ਛਕਾਓ ਜੀ।
ਹਾਂਜੀ। ਹਾਂਜੀ। ਛਕਾਓ ਜੀ ਦੁੱਧ ਗੱਫਾ ਜੀ।
ਅਤੇ ਫਿਰ ਬਾਬਾ ਭੂੰਦੜ ਜੀ ਕਹਿੰਦੇ ਜੀ ਸੇਵਾ ਕੀਤੀ ਉਹਨਾਂ ਨੇ ਸਿੰਘਾਂ ਨੂੰ ਲਿਜਾ ਕੇ ਜੀ, ਮਿਸ ਮਿਠਾਈਆਂ ਜੋ ਆਪਣੇ ਉਸ ਸਮੇਂ ਦੇ ਮੁਤਾਬਕ ਸੀਗਾ ਜੀ, ਸਾਰਾ ਲੰਗਰ ਪ੍ਰਸ਼ਾਦਾ ਛਕਾਇਆ ਜੀ।
ਹਾਂਜੀ। ਉਸ ਸਮੇਂ ਤੋਂ ਹੁੰਦਾ ਜੀ। ਹਾਂਜੀ। ਹਾਂਜੀ।
ਅਤੇ ਗੁਰੂ ਸਾਹਿਬ ਨੂੰ ਫਿਰ ਉਹਨਾਂ ਨੇ ਬਚਨ ਕੀਤੇ ਬਾਬਾ ਭੂੰਦੜ ਜੀ ਨੇ ਵੀ ਮੇਰੀ ਆਰਜਾ ਹੁਣ ਜੀ ਜ ਹੋਈ ਪਈ ਹੈ ਜੀ, ਮੈਨੂੰ ਤੁਸੀਂ ਆਗਿਆ ਬਖਸ਼ਿਸ਼ ਕਰੋ।
ਹਾਂਜੀ। ਹਾਂਜੀ।
ਅਤੇ ਫਿਰ ਉਸ ਤੋਂ ਬਾਅਦ ਬਾਬ ਮੇਰੀ ਵੀ ਯਾਦ ਵੀ ਰਹਿਣੀ ਚਾਹੀਦੀ ਹੈ, ਮੈਨੂੰ ਮਤਲਬ ਕੋਈ ਯਾਦ ਹਾਂ ਯਾਦ ਕਰਨ ਵਾਲਾ ਨਹੀਂ ਹੋਏਗਾ ਕੋਈ, ਅਤੇ ਹੁਣ ਮੈਨੂੰ ਆਗਿਆ ਵੀ ਬਖਸ਼ੋ।
ਬਖਸ਼ਿਸ਼ ਬਖਸ਼ੋ। ਹਾਂਜੀ।
ਅਤੇ ਫਿਰ ਗੁਰੂ ਸਾਹਿਬਾਂ ਨੇ ਮਤਲਬ ਉਹਨਾਂ ਨੂੰ ਵਰਦਾਨ ਦਿੱਤਾ ਜੀ, ਕਹਿੰਦੇ ਵੀ ਤੁਹਾਡੇ ਤੁਹਾਡਾ ਦਿਨ ਜਿਹੜਾ ਸਾਡੀ ਵਿਸਾਖੀ ਅਨੰਦਪੁਰ ਸਾਹਿਬ ਵਾਲੀ ਜੋ ਲੱਗਿਆ ਕਰੇਗੀ, ਉਸ ਤੋਂ ਇੱਕ ਦਿਨ ਪਹਿਲਾਂ ਤੁਹਾਨੂੰ ਯਾਦ ਕਰਿਆ ਕਰਨਗੇ ਜੀ।
ਹਾਂਜੀ। ਯਾਦ ਕਰਿਆ ਕਰਨਗੇ, ਠੀਕ ਹੈ ਜੀ।
ਹਾਂਜੀ, ਲੋਕ ਯਾਦ ਕਰਿਆ ਕਰਨਗੇ, ਤੁਹਾਡਾ ਇੱਕ ਦਿਨ ਪਹਿਲਾਂ ਸਾਥੋਂ ਪਹਿਲਾਂ ਮੇਲਾ ਲੱਗਿਆ ਭਰਿਆ ਕਰੂਗਾ ਜੀ।
ਹਾਂਜੀ।
ਅਤੇ ਇੰਨੇ ਮਤਲਬ ਬਚਨ ਬਲਾਸਟ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਵਰਦਾਨ ਦੇ ਕੇ ਚਲੇ ਗਏ। ਇੱਥੋਂ ਵੀ ਦੁੱਧ ਪੁੱਤ ਦੀਆਂ ਦਾਤਾਂ ਵੀ ਪ੍ਰਾਪਤ ਹੋਇਆ ਕਰਨਗੀਆਂ ਜੀ। ਅਤੇ ਉਸ ਟਾਈਮ ਸਮੇਂ ਤੋਂ ਲੈ ਕੇ ਫਿਰ ਹੁਣ ਇਹ ਚੱਲ ਰਿਹਾ ਜੀ, ਸੇਵਾ ਚੱਲਦੀ ਹੈ।
ਹਾਂਜੀ। ਇਹ ਰੀਤ ਚੱਲਦੀ ਆ ਰਹੀ ਹੈ, ਸੇਵਾ ਚੱਲਦੀ ਆ ਰਹੀ ਹੈ।
ਅਤੇ ਇੱਥੇ ਬਾਬੇ ਭੂੰਦੜ ਸਾਹਿਬ ਦੇ ਜੋ ਮਤਲਬ ਸੁੱਖਾਂ ਆਸਾਂ ਮੁਰਾਦਾਂ ਹਰ ਇੱਕ ਇਨਸਾਨ ਦੀਆਂ ਜੋ ਸ਼ਰਧਾ ਲੈ ਕੇ ਆਉਂਦਾ ਜੀ, ਪੂਰੀਆਂ ਹੁੰਦੀਆਂ ਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਾਡਾ ਇਸ ਗੁਰੂ ਘਰ ਦਾ ਇਤਿਹਾਸ ਸੀ। ਬਾਕੀ ਇਸ ਯਾਤਰਾ ਦੌਰਾਨ ਜਿਹੜੇ ਅਸੀਂ ਅਸੀਂ ਰੁੱਖ ਬੂਟਿਆਂ ਦਿਖਾਉਂਦੇ ਹੁੰਦੇ ਹਾਂ, ਉਹ ਵੀ ਬੜੇ ਇੰਪੋਰਟੈਂਟ ਹੈਗਾ। ਪੰਜਾਬ ਦੇ ਸਾਰੇ ਵਿਰਾਸਤੀ ਰੁੱਖ ਆ, ਸਾਡੇ ਪੁਰਖੇ ਰੁੱਖ ਆ। ਜਿਸ ਤਰ੍ਹਾਂ ਗੁਰੂ ਪਾਤਸ਼ਾਹ ਨੇ ਵਚਨ ਬਿਲਾਸ ਕੀਤੇ, ਦੇਖੋ ਭੁ- ਬਾਬਾ ਭੁੰਦੜ ਜੀ ਨਾਲ, ਇਸੇ ਇਹ ਉਹ ਉਸ ਸਮੇਂ ਦੇ ਵਿੱਚ ਝਿੜੀਆਂ ਹੁੰਦੀ ਸਾਡੇ ਪੰਜਾਬ ਦੇ ਮਾਲਵੇ ਦੇ ਇਲਾਕੇ ਵਿੱਚ, ਸਾਰਾ ਇਹ ਸਾਰਾ ਜੰਗਲ ਜੰਗਲ ਹੁੰਦੇ ਸੀਗੇ ਮਤਲਬ। ਤਾਂ ਹੌਲੀ ਹੌਲੀ ਜਿਹੜਾ ਜੰਗਲ ਸੀ, ਰਕਬੇ ਜੰਗਲ ਅਸੀਂ ਕੱਢੇ ਜ਼ਮੀਨਾਂ ਚੋਂ, ਤਾਂ ਉਹ ਹੁਣ ਉਹ ਜਿਹੜੇ ਵਿਰਲੇ ਵਿਰਲੇ ਬੂਟੇ ਸਾਡੇ ਪੰਜਾਬ ਦੀ ਧਰਤੀ 'ਚ ਜਿਹੜੇ ਪੁਰਖੇ ਸਾਡੇ ਬੂਟੇ ਹੈਗੇ ਆ, ਤਾਂ ਹੁਣ ਅਸੀਂ ਜਿਹੜੇ ਲਾ ਰਹੇ ਹਾਂ ਉਹ ਥੋੜ੍ਹਾ ਸਹੀ ਨਹੀਂ ਲਾ ਰਹੇ, ਉਹਨਾਂ ਨੂੰ ਆਪਾਂ ਨੂੰ ਸਹੀ ਕਰਨਾ ਪੈਣਾ। ਜਿੰਨੇ ਵੀ ਸਾਡੇ ਪੰਜਾਬ ਦੇ ਪੁਰਖੇ ਰੁੱਖ ਸਾਡੇ ਬਚੇ ਹੋਏ ਆ, ਉਹਨਾਂ ਪੁਰਖਿਆਂ ਨੂੰ ਆਪਾਂ ਸਾਨੂੰ ਸਾਂਭਣਾ ਪੈਣਾ। ਅਤੇ ਨਵੇਂ ਜਿਹੜੇ ਸਾਡੀ ਜਿਹੜੀ ਫਾਊਂਡੇਸ਼ਨ ਹੈਗੀ ਆ ਰਾਊਂਡ ਗਲਾਸ, ਇਸ ਯਾਤਰਾ ਦਾ ਅਸੀਂ ਬਹੁਤ ਕੁਛ ਪਾਤਸ਼ਾਹ ਸਿੱਖਿਆ ਹੈਗਾ। ਤਾਂ ਅਸੀਂ ਆਪਣੀ ਨਰਸਰੀ ਜਿਹਨੇ ਬੂਟ ਰੁੱਖਾਂ ਨੂੰ ਤਿਆਰ ਕਰਦੇ ਹਾਂ। ਤਾਂ ਬੇਨਤੀਆਂ ਇਹੀ ਆ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਏ ਪੰਜਾਬ ਦੀ ਜਿਹੜੀ ਵਿਰਾਸਤ ਹੈਗੀ ਆ, ਪੰਜਾਬ ਦੇ ਗੁਰੂ ਘਰ ਵਿਰਾਸਤੀ ਸਾਡੇ ਗੁਰੂ ਘਰ ਹੈਗੇ ਆ ਅਤੇ ਵਿਰਾਸਤੀ ਰੁੱਖ ਹੈਗੇ ਆ ਸਾਰੇ, ਇਹਨਾਂ ਨੂੰ ਸਾਨੂੰ ਸਾਂਭਣ ਦੀ ਲੋੜ ਆ, ਤੁਹਾਨੂੰ ਸਮਝਣ ਦੀ ਲੋੜ ਆ। ਤਾਂ ਆਪਾਂ ਮਿਲ ਜੁਲ ਕੇ ਇਕੱਠੇ ਹੋ ਕੇ ਉਹਨਾਂ ਵਿਰਾਸਤੀ ਰੁੱਖਾਂ ਨੂੰ ਆਪਣੀ ਜ਼ਮੀਨਾਂ ਸਾਂਝੀਆਂ 'ਚ ਲਾਈਏ, ਰੋਡ ਸਾਈਡ ਲਾਈਏ, ਤਾਂ ਆਪਣੇ ਖੇਤਾਂ 'ਚ ਲਾਈਏ, ਆਪਣੀ ਮੋਟਰਾਂ ਕੋਲ ਲਾਈਏ। ਅਤੇ ਬਾਕੀ ਇਹ ਛੋਟੇ ਛੋਟੇ ਜੰਗਲ ਸਾਡੀਆਂ ਝਿੜੀਆਂ ਬਣਾਉਂਦੇ ਆ ਰਹੇ ਆ ਪੰਜਾਬ ਵਿੱਚ। ਝਿੜੀਆਂ ਦਾ ਮਕਸਦ ਵੀ ਇਹੀ ਹੈ ਵੀ ਪੰਛੀਆਂ ਦੇ ਰਹਿਣ ਬਸੇਰਿਆਂ 'ਤੇ ਇੱਕ ਛੋਟੇ ਛੋਟੇ ਜੰਗਲ ਹੈਗੇ ਆ, ਜਿੱਥੇ ਪੰਛੀ ਆਪਣੇ ਰਹਿਣ ਬਸੇਰੇ ਕਰਦੇ ਆ ਮਤਲਬ।
ਦੇਖੋ, ਮੁੱਖ ਮਨੁੱਖਾਂ ਨੇ ਤਾਂ ਆਪਣੇ ਜਿਹੜੇ ਘਰ ਹੈਗੇ ਆ ਸਾਰੇ ਪੱਥਰਾਂ ਦੇ ਬਣਾ ਲਏ ਆ, ਪਰ ਉਹਨਾਂ ਲਈ ਇਹ ਜੰਗਲ ਹੀ ਉਹ ਉਹਨਾਂ ਦਾ ਸਹਾਰਾ ਹੈਗੇ ਆ। ਤਾਂ ਜੰਗਲ ਸਾਨੂੰ ਇਹ ਪੰਜਾਬ ਵਿੱਚ ਲਾਉਣੇ ਪੈਣੇ ਆ। ਤਾਂ ਇੰਨੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਸਾਡੀ ਯਾਤਰਾ ਦੌਰਾਨ ਸਾਡੇ ਨਾਲ ਜੁੜੋ ਅਤੇ ਸਾਡੀ ਸੰਗਤ ਨੂੰ ਅਸੀਂ ਗੁਰਦੁਆਰਾ ਗੁਰੂ ਪਾਤਸ਼ਾਹ ਦੇ ਗੁਰੂ ਗੁਰਦੁਆਰਾ ਸਾਹਿਬ ਦਿਖਾਉਂਦੇ ਆਉਂਦੇ ਹਾਂ ਅਤੇ ਰੁੱਖਾਂ ਦੇ ਦਰਸ਼ਨ ਵੀ ਕਰਾਉਂਦੇ ਆਉਂਦੇ ਹਾਂ। ਅਤੇ ਵੱਧ ਤੋਂ ਵੱਧ ਇਹਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਸਾਡੀ ਜਿਹੜੀ ਸਾਡੀ ਸਾਡੀ ਬਾਹਰ ਸੰਗਤ ਗਈ ਹੈ, ਬਾਹਰ ਬੱਚੇ ਵੱਸਦੇ ਹੈਗੇ ਆ, ਬਾਹਰ ਮੂਵ ਕਰ ਗਏ ਹੈਗੇ, ਉਹਨਾਂ ਨੂੰ ਪਤਾ ਲੱਗੇ ਸਾਡੇ ਕਿੰਨੇ ਪੁਰਾਣੇ ਸਾਡੇ ਗੁਰੂ ਘਰ ਹੁੰਦੇ ਸੀਗੇ, ਪਾਤਸ਼ਾਹ ਕਿੱਥੇ ਕਿੱਥੇ ਗਏ। ਇਹ ਯਾਤਰਾ ਦੌਰਾਨ ਸਾਰਾ ਕੁਝ ਦਰਸਾ ਰਹੇ ਹਾਂ। ਇਹਨੇ ਸ਼ਬਦ ਕਹਿੰਦਾ ਮੈਂ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ, ਸਾਡੇ ਨਾਲ ਤੁਸੀਂ ਗੱਲਬਾਤ ਕੀਤੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਨੂੰ ਜੀ।
ਸਤਿ ਸ਼੍ਰੀ।